ਮੈਂ ਪਰਮਜੀਤ ਸਿੰਘ, ਏਸੀਪੀ ਟਰੈਫਿਕ। ਤੇ ਕੱਲ੍ਹ ਮਿਤੀ 6/2/26 ਨੂੰ ਜੋ ਸ਼ਾਮ ਨੂੰ 5 ਵਜੇ ਕਰੀਬ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਹੈ ਟ੍ਰੈਫਿਕ ਦੇ ਸੰਬੰਧੀ, ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਆਪਣੀ ਵਰਸ਼ਨ ਦੇਣੀ ਚਾਹੁੰਦਾ ਕਿ ਮਤਲਬ ਜਿਹੜਾ ਇਹ ਸਾਡਾ ਜਿੱਥੇ ਇਹ ਹੋਇਆ ਵਾਕਿਆ, ਇਹ ਜਿਹੜਾ ਆਪਣੇ ਰੋਡ ਹੈ, ਇੱਥੇ ਟ੍ਰੈਫਿਕ ਦਾ ਬਹੁਤ ਜ਼ਿਆਦਾ ਫਲੋ ਤੇ ਇਹਦੀ ਟ੍ਰੈਫਿਕ ਸਾਡੀ ਜੇ ਮੰਨ ਲਓ ਕੋਈ ਗੱਡੀ ਇੱਥੇ ਇੱਕ ਦੋ ਰੁਕਦੀਆਂ ਤੇ ਟ੍ਰੈਫਿਕ ਨੂੰ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਉਹਦੇ ਵਿੱਚ ਸੰਬੰਧੀ ਮੈਂ ਸਾਰਾ ਇਹ ਦੱਸਣਾ ਚਾਹੁੰਦਾ ਕਿ ਇੱਕ ਗੱਡੀ ਜਿਹੜੀ ਸੀਗੀ ਉੱਥੇ ਕਿਸੇ ਨੇ ਲਿਆਣ ਕੇ ਖਿਲਾਰਤੀ ਜਿਹੜੀ ਮਤਲਬ ਰੋਡ ਦੇ ਵਿੱਚ, ਤੇ ਸਾਡੇ ਮੁਲਾਜ਼ਮ ਨੇ, ਇੱਕ ਜਿਹੜਾ ਮੁਲਾਜ਼ਮ ਉੱਥੇ ਤਾਇਨਾਤ ਸੀਗਾ, ਉਹਨੇ ਉਹਨੂੰ ਦੋ ਵਾਰੀ ਜਾ ਕੇ ਕਿਹਾ ਵੀ ਇੱਥੋਂ ਗੱਡੀ ਜਿਹੜੀ ਆ ਥੋੜ੍ਹੀ ਜਿਹੀ ਗਾਂਹ ਪਿਛਾਂਹ ਕਰ ਲਓ ਕਿ ਇਹ ਜਿਹੜਾ ਮਤਲਬ ਸਾਨੂੰ ਟ੍ਰੈਫਿਕ ਦੀ ਇੱਥੇ ਬਹੁਤ ਜ਼ਿਆਦਾ ਸਮੱਸਿਆ ਆਉਂਦੀ, ਪਿੱਛੇ ਜਿਹੜਾ ਜਦੋਂ ਗੱਡੀਆਂ ਇੱਕ ਦੋ ਰੁਕ ਜਾਂਦੀਆਂ ਤੇ ਟ੍ਰੈਫਿਕ ਦਾ ਪਿੱਛੇ ਜਿਹੜਾ ਜਾਮ ਲੱਗ ਜਾਂਦਾ। ਉਹ ਜਿਹੜੇ ਗੱਡੀ ਦੇ ਮਾਲਕ ਸੀਗੇ, ਉਹਨਾਂ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤਾ। ਫਿਰ ਉਹਨੇ ਆਪਣੇ ਸੀਨੀਅਰ ਨੂੰ ਦੱਸਿਆ ਕਿ ਗੱਡੀ ਜਿਹੜੀ ਆ ਇੱਥੇ ਆਪਾਂ ਨੂੰ ਟ੍ਰੈਫਿਕ ਦੀ ਜਿਹੜੀ ਆ ਉਹ ਪ੍ਰੋਬਲਮ ਕਰ ਰਹੀ ਹੈ। ਜਦੋਂ ਏਐਸਆਈ ਮੁੰਡੇ ਨੇ ਆਣ ਕੇ ਉਹਨਾਂ ਨੂੰ ਕਿਹਾ ਤੇ ਉਹਨੇ ਗੱਡੀ ਨੇ ਮਤਲਬ ਮਾਲਕ ਨੇ ਜਿਹੜਾ ਵਾ ਉਹ ਕਿਹਾ ਵੀ ਮੇਰੀ ਗੱਡੀ ਦਾ ਚਲਾਨ ਕਰ ਦਿਓ, ਮੈਂ ਤੇ ਇੱਥੇ ਹੀ ਗੱਡੀ ਰੋਕਣੀ ਹੈ। ਇਸੇ ਵਿੱਚ ਹੀ ਜਿਹੜਾ ਉਹਨਾਂ ਦਾ ਜਿਹੜੀ ਬਹਿਸ ਬਸਾਈ ਹੋ ਗਈ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਵੀ ਗੱਡੀਆਂ ਜਦੋਂ ਵੀ ਇੱਕ ਦੋ ਰੁਕ ਜਾਂਦੀਆਂ ਤੇ ਸਾਨੂੰ ਟ੍ਰੈਫਿਕ ਦੀ ਬਹੁਤ ਜ਼ਿਆਦਾ ਜਿਹੜੀ ਆ ਉਹ ਪ੍ਰੋਬਲਮ ਆ ਜਾਂਦੀ, ਕਿਉਂਕਿ ਰੇਲਵੇ ਸਟੇਸ਼ਨ, ਗੁਮਟਾਲਾ, ਨਾਵਲਟੀ, ਇਹ ਸਾਰੀ ਜਿਹੜੀ ਟ੍ਰੈਫਿਕ ਆ ਉਹ ਇਹ ਦੀ ਜਿਹੜੀ ਉਹ ਤਾਂਹ ਨੂੰ ਜਿਹੜੀ ਆ ਭੰਡਾਰੀ ਪੁਲ ਨੂੰ ਚੜ੍ਹਦੀ। ਤੇ ਅਸੀਂ ਜਿਹੜੀ ਆਲਰੇਡੀ ਇੱਥੇ ਬਹੁਤ ਜ਼ਿਆਦਾ ਜਿਹੜੀ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਉਹ ਆਪਣੀ ਮਿਹਨਤ ਕਰਦੇ ਆ, ਤਾਇਨਾਤ ਕੀਤੇ ਆ, ਤੇ ਕੋਈ ਗੱਡੀ ਜਿਹੜੀ ਇਦਾਂ ਗਲਤ ਪਾਰਕਿੰਗ ਹੁੰਦੀ ਆ, ਉਹ ਨਹੀਂ ਹੋਣ ਦਿੰਦੇ। ਤੇ ਮਤਲਬ ਉਹਨਾਂ ਦੀ ਬਹਿਸ ਬਸਾਈ ਜਿਹੜੀ ਆ, ਉਸੇ ਦੌਰਾਨ ਜਿਹੜਾ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਮੁਲਾਜ਼ਮ ਨੇ ਜਿਹੜੀ ਆ ਦਾਰੂ ਪੀਤੀ ਆ। ਫਿਰ ਅਸੀਂ ਉਹਦਾ ਜਿਹੜਾ ਥਾਣਾ ਸਿਵਲ ਲਾਈਨ ਦੇ ਉੱਥੋਂ ਡਾਕਟਰ ਆ ਕੇ ਉਹਦਾ ਮੁਲਾਹਜ਼ਾ ਵੀ ਕਰਾਇਆ, ਕੋਈ ਇਹੋ ਜਿਹਾ ਜਿਹੜਾ ਸ਼ਰਾਬ ਦਾ ਜੋ ਸੇਵਨ ਕੀਤਾ ਸੀ ਉਹ ਨਹੀਂ ਪਾਇਆ ਗਿਆ। ਬਾਕੀ ਜਿਹੜੇ ਟ੍ਰੈਫਿਕ ਦੇ ਨਿਯਮ ਬਣਾਏ ਗਏ ਆ, ਉਹ ਜਿਹੜੇ ਪਬਲਿਕ ਦੀ ਸਹੂਲਤ ਵਾਸਤੇ ਹੁੰਦੇ ਕਿ ਪਬਲਿਕ ਨੂੰ ਕੋਈ ਜਿਹੜੀ ਆ ਟ੍ਰੈਫਿਕ ਦੇ ਸੰਬੰਧੀ ਕੋਈ ਪਰੇਸ਼ਾਨੀ ਨਾ ਆਵੇ ਔਰ ਲੋਕ ਜਿਹੜੇ ਆ ਉਹ ਸਹੀ ਜਿਹੜੇ ਆਪਣੇ ਰੋਡ ਦੇ ਉੱਤੇ ਚੱਲ ਸਕਣ। ਮੇਰੀ ਸ਼ਹਿਰ ਵਾਸੀਆਂ ਨੂੰ ਔਰ ਜਿਹੜੇ ਸ਼ਹਿਰ ਦੇ ਵਿੱਚ ਕੋਈ ਟੂਰਿਸਟ ਆਉਂਦੇ ਜਾਂ ਇਹਦੀ ਟ੍ਰੈਫਿਕ ਗੱਡੀਆਂ ਲੈ ਕੇ ਆਉਂਦੇ ਆ, ਉਹਨਾਂ ਨੂੰ ਇਹ ਬਹੁਤ ਪੁਰਜ਼ੋਰ ਅਪੀਲ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਔਰ ਤਾਂ ਹੀ ਜਿਹੜੀ ਇਹ ਸਾਡੀ ਜਿਹੜੀ ਟ੍ਰੈਫਿਕ ਜਿਹੜੀ ਉਹ ਸੁਚੱਜੇ ਢੰਗ ਨਾਲ ਜਿਹੜੀ ਆ ਉਹ ਚੱਲ ਸਕਦੀ ਆ। ਧੰਨਵਾਦ ਜੀ।